ਬੜੇ ਭਾਰੀ ਆ ਪਰੋਂ ਸੋ ਜਦੋਂ ਜੀਵਨ ਮਸਪੰਨ ਹੋ ਜਾਂਦਾ ਹੈ ਸਭੇ ਸਵਾਰ ਮਸਪੰਨ ਹੋ ਜਾਂਦੇ ਪਾਵਨ ਪੁਜਾ ਤੋਂ ਦੂਰ ਸਾਤ ਸੋਨ ਮੇਰੀ ਸਾਥ ਕਹੀਏ ਸ਼ੀਵਾਰੇ ਨੂੰ ਕਹਾਂ ਰਹਾ ਸੀ ਸੋਨ ਮੈਂ ਬਣਾ ਸਾਰੇ ਬਹੁਤ ਬਿਚਨ ਤੇਰੀ ਨਮਰੋਪ ਕੋ ਬਣਾਇਆ ਮਾウス ਕਰਕੇ ਇੱਕ ਤੋਂ ਬੁਲਾ ਰਿਆਂ ਨੂੰ ਬੁਲਾਉਂਗਾ ਤੇ ਕਿਸਾਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਸਿਰਫ ਦੋ ਤਿੰਨ ਮਿੰਟੇ ਲਵਾਂਗੇ ਤੁਹਾਡੇ ਸਾਰਿਆਂ ਦੇ ਵਾਰੀ ਖੰਡਾ ਨੂੰ ਜਰੂਰ ਇਹਨਾਂ ਨੂੰ ਵਧਾਈ ਦੇਣਾ ਤੇ ਜਿਹੜੇ ਵੀ ਮੁਲਾਜ਼ਮ ਰਟਾਇਰ ਹੋਏ ਨੇ ਉਹ ਸੇਵਾ ਦੇ ਬਦਲੇ ਹੀ ਅੱਜ ਕਿਸੇ ਨੂੰ ਦੇਖ ਲੋ ਨੌਜਵਾਨ ਪਿਆ ਕੋਈ ਦੇਖ ਕੇ ਮੁਲਾਜ਼ਮ ਨੂੰ ਇਹ ਨਹੀਂ ਕਹੂਗਾ ਕਿ ਉਹ ਰਟਾਇਰ ਹੋਇਆ ਮੈਂ ਫਿਰ ਵੀ ਆਪਣੇ ਵੱਲੋਂ ਸਾਰਿਆਂ ਨੂੰ ਜੀ ਆਗਿਆ ਸਾਡੇ ਪ੍ਰਧਾਨ ਜੀ ਰਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਜੀ ਜਿੰਨੇ ਵੀ ਸੰਗੂ ਪ੍ਰੈਸ ਆਈ ਹੈ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿਉਂਕਿ ਨਾਮ ਦੇ ਚੱਕਰ ਚ ਤਾਂ ਬਈ ਸਾਰੇ ਸਤਕਾਰਯੋਗ ਨੇ ਆਏ ਹੋਏ ਸਾਰੇ ਜਿੰਨੇ ਮੈਂ ਮਾਇੰਦ ਨੇ ਉਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਗੁਰੂਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਅੱਜ ਸਵੇਰੇ ਮੇਰੇ ਸਤਕਾਰਯੋਗ ਵੀਰ ਮੈਨੂੰ ਦੱਸ ਰਿਸੀ ਸੀ ਕੋਈ ਕਿ कलकसर ਪਿੰਡ ਦੇ ਵਿੱਚ ਜ਼ਿਕਰ ਹੋ ਰਿਹਾ ਸੀ ਕਿ ਜੀ ਐਮ ਐਲ ਏ ਸਾਹਿਬ ਨੇ ਪੋਸਟ ਪਾਈ ਹੈ ਤੇ ਉਹਦੇ ਵਿੱਚ ਲਿਖਿਆ ਹੈ ਕਿ ਮੈਂ ਜਿਲੋ ਕੋਸ਼ਿਸ਼ ਕੀਤੀ ਹੈ ਔਰ ਕੋਸ਼ਿਸ਼ ਕਾਮਯਾਬ ਨਹੀਂ ਰਹੀ ਹੈ ਕਈ ਕੋਸ਼ਿਸ਼ਾਂ ਜਾਰੀ ਨੇ ਪਰ ਹੋ ਸਕਦਾ ਹੈ ਕਿਈ ਇਨਸਾਨ ਜਿਹੜੇ ਮੇਰੇ ਤੋਂ ਮੀਤ ਲੈ ਕੇ ਆਏ ਹੁਣ ਮੈਨੂੰ ਦੀ ਉਮੀਦ ਤੇ ਖਰਾ ਨਾ ਤ੍ਰਿਹਾਮ ਹੋ। ਹੋ ਸਕਦਾ ਮੇਰੀ ਕਿਸੇ ਗੱਲ ਤੋਂ ਉਹਨਾਂ ਨੂੰ ਕੋਈ ਦੁੱਖ ਲੱਗਿਆ ਹੋਵੇ ਤਾਂ ਮੈਂ ਉਹਨਾਂ ਤੋਂ ਮਾਫੀ ਚਾਹੁੰਦਾ। ਬਤਾਈ ਦੀ ਪਾਤਰ ਹੈ ਸਾਰੀ ਨਜ਼ਰ ਕਾਉਨਸਲਟਿੰਗ ਵਧਾਈ ਦੇ ਪਾਤਰ ਹੈ ਸਾਰੀ ਨਗਰ ਕੌਂਸਲ ਦੇ ਕਰਮਚਾਰੀ ਵਧਾਈ ਦੇ ਪਾਤਰ ਨੇ ਸਾਡੇ ਅਰਜਨ ਸਾਹਿਬ ਤੇ ਸਾਡੇ ਅੱਜ ਦੇ ਗੁਰਗਰਾਜ ਸਾਹਿਬ ਜੀ ਦੀ ਜਨੂਰੀ ਦੇ ਵਿੱਚ ਦਾਸ ਸਾਡੇ ਐਮਐਲਏ ਸਾਹਿਬ ਕਰਦੇਵ ਸਿੰਘ ਦੇਵਪਾਤ ਜੀ ਉਹ ਵੀ ਵਧਾਈ ਦੇ ਪਾਤਰ ਨੇ ਸਾਰੇ ਨਾਭਾ ਨਿਵਾਸੀਆਂ ਨੂੰ ਪੰਜਾਬ ਨਿਵਾਸੀਆਂ ਨੂੰ ਦੇਸ਼ ਔਰ ਵਿਦੇਸ਼ ਦੇ ਵਿੱਚ ਵਸਦੇ ਸਾਰਿਆਂ ਨੂੰ ਨਵੇਂ ਸਾਲ 2024 ਦੀ ਬਹੁਤ ਬਹੁਤ ਮੁਬਾਰਕਾਂ ਅੱਜ ਨਗਰ ਕੌਂਸਲ ਨਾਭਾ ਦੇ ਵਿੱਚ 25ਵਾਂ ਜਿਹੜਾ ਜੀ ਗੁਰੂ ਸਾਹਿਬ ਦੀ ਅਸ਼ੀਰਵਾਦ ਦੇ ਸਦਕਾ ਖਨ ਫੜ ਸਾਹਿਬ ਦੇ ਭੋਗ ਪਾਇਆ ਨੇ ਔਰ 25 ਸਾਲ ਹੋ ਗਏ ਲਗਾਤਾਰ ਇਹ ਕਾਰਜ ਰੰਭ ਰਿਹਾ ਨੂੰ ਜੀ ਕਿਉਂਕਿ 25 ਸਾਲ ਪਹਿਲਾਂ ਬਿਲਡਿੰਗ ਬਣੀ ਸੀ ਅੱਜ 25ਵਾਂ ਜਿਹੜਾ ਜੀ ਸਮਾਗਮ ਨਵੇਂ ਸਾਲ ਦਾ ਇਸ ਬਿਲਡਿੰਗ ਦੇ ਵਿੱਚ ਕਰਵਾਇਆ ਗਿਆ ਸਰ ਮੈਸਮੁਚੀ ਨਗਰ ਕੌਂਸਲ ਨਾਬਾ ਦਾ ਪ੍ਰਧਾਨ ਮੈਡਮ ਸਿਆਤਾ ਚਾਵਲਾ ਜੀ ਸਾਰੇ ਐਮਸੀ ਸਹਿਬਾਨ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਪੂਰੇ ਪ੍ਰਸ਼ਾਸਨ ਦਾ ਐਸ ਡੀ ਐਮ ਨਾਬਾ ਡੀ ਐਸ ਪੀ ਨਾਬਾ ਔਰ ਜਿਨੇ ਸਾਡੇ ਵੀਡੀਓ ਆਫਿਸ ਜਿਨੇ ਅਲਗ ਅਲਗ ادارے ਨੇ ਸਾਰੇ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਬਹੁਤ ਛੇ ਤਰੀਕੇ ਨਾਲ ਕੰਮ ਕਰ ਰਹੇ ਹੈ ਅੱਗੇ ਵੀ ਕੰਮ ਕਰੋ 2024 ਦੇ ਵਿੱਚ ਅਸੀਂ ਸਾਰੇ ਮਿਲ ਕੇ ਨਾਬੇ ਨੂੰ ਇੱਕ ਨਵੇਂ ਮਕਾਮ ਤੇ ਲੈ ਕੇ ਚੱਲੀ ਔਰ ਪੰਜਾਬ ਦੇ ਵਿੱਚ ਇੱਕ ਵੱਖਰਾ ਜਿਹੜਾ ਜੀ ਨਾਬੇ ਦਾ ਜਿਹੜਾ ਇਹ ਵੱਖਰਾ ਇੱਕ ਮਕਾਮ ਹੋਵੇ ਸੋ ਮੇਰੇ ਵੱਲੋਂ ਸਭ ਨੂੰ ਇੱਕ ਵਾਰ ਫਿਰ ਦਿਲ ਦੀ ਗਹਿਰਾਈਆਂ ਤੋਂ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਬਾਦ ਪਰ ਆਪਾਂ ਪ੍ਰਣ ਕਰੀਏ ਕਿ ਅੱਜ ਦੇ ਦਿਨ ਆਪਾਂ ਕੋਈ ਨਾ ਕੋਈ ਐਸਾ ਆਪਣੇ ਆਪ ਨਾਲ ਕੋਈ ਨਾ ਕੋਈ ਪ੍ਰਣ ਕਰੀਏ ਕਿ ਅਸੀਂ ਅੱਜ ਤੋਂ ਬਾਅਦ ਇਹ ਕੰਮ ਜਿਹੜਾ ਨਹੀਂ ਕਰਨਾ 2023 ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਗੁਸਾਕੀਆਂ ਹੋਈਆਂ ਆਣਗੀਆਂ ਉਹਦੇ ਲਈ ਮਾਫੀ ਚਾਹੁੰਦੇ ਹਾਂ ਔਰ ਕੋਸ਼ਿਸ਼ ਕਰੀਏ ਕਿ ਹੁਣ 2024 ਦੇ ਵਿੱਚ ਉਹ ਗਲਤੀ ਦੁਬਾਰਾ ਨਾ ਦੁਹਰਾਈਏ ਔਰ ਸਭ ਨੂੰ ਨਾਲ ਲੈ ਕੇ ਸਭ ਦਾ ਵਿਕਾਸ ਕਰੀਏ ਔਰ ਪੰਜਾਬ ਨੂੰ ਉਗਾਂਤ ਮਾਨ ਸਾਹਿਬ ਦਾ ਸੁਪਨਾ ਜਿਹੜਾ ਹੈ ਰੰਗਲਾ ਪੰਜਾਬ ਬਣਾਉਣ ਦਾ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਲੇ ਪਾਸੇ ਚੱਲੀ ਗਏ। ਦੇਖੋ 2024 ਬਹੁਤ ਵੱਡਾ ਸਾਲ ਹੈ ਜੀ। ਇਸ ਸਾਲ ਦੇ ਵਿੱਚ ਇੱਕ ਤਾਂ ਸਭ ਤੋਂ ਵੱਡੀ ਜਿਹੜੀ ਹੈ ਪੂਰੇ ਦੇਸ਼ ਦੀ ਜਿਹੜੀ ਪੰਚਾਇਤ ਚੁਣੀ ਜਾਣੀ ਹੈ ਜਾਨੀ ਕਿ ਲੋਕ ਸਭਾ ਦੀ ਇਲੈਕਸ਼ਨ ਹੋਣੀ ਹੈ। ਔਰ ਉਸ ਤੋਂ ਬਾਅਦ ਪਿੰਡਾਂ ਦਾ ਜਿਹੜਾ ਬੇਸ ਹੈ ਜੀ ਡੈਮੋਕ੍ਰੇਸੀ ਦਾ ਲੋਕਤੰਤਰ ਦਾ ਉਹ ਹੈ ਜੀ ਪਿੰਡ ਜਿੱਥੋਂ ਪਿੰਡ ਦਾ ਪੰਚਾਇਤ ਮੈਂਬਰ ਪਿੰਡ ਦਾ ਸਰਪੰਚ ਚੁਣਿਆ ਜਾਂਦਾ ਉਹਦੀ ਇਲੈਕਸ਼ਨ ਵੀ ਛੇ ਸਾਲ ਚ ਆ। ਉਸ ਤੋਂ ਬਾਅਦ ਅਗਲਾ ਸਟੈਪ ਹੈ ਜੀ ਬਲਾਕ ਸੰਪਤੀ ਜ਼ਿਲ੍ਹਾ ਪ੍ਰੀਸ਼ਦ ਉਹ ਇਲੈਕਸ਼ਨ ਵੀ ਛੇ ਸਾਲ ਚ ਹੀ ਆ ਜੀ। ਔਰ ਫਿਰ ਜਿਹੜੇ ਵੱਡੇ ਸ਼ਹਿਰ ਨੇ ਕਾਰਪੋਰੇਸ਼ਨ ਜਿੱਥੇ ਹੈਗੀ ਆ ਉਹ ਇਲੈਕਸ਼ਨ ਵੀ ਛੇ ਸਾਲ ਦੇ ਵਿੱਚ ਹੀ ਆ ਜੀ। ਬਹੁਤ ਸਾਰੀਆਂ ਨਗਰ ਕੌਂਸਲ ਦੀਆਂ ਇਲੈਕਸ਼ਨਾਂ ਵੀ ਛੇ ਸਾਲ ਚ ਨੇ ਜੋ ਬਹੁਤ ਅਹਿਮ ਔਰ ਬੜਾ ਮਹੱਤਵਪੂਰਨ ਹੈ ਜੀ 2024 ਔਰ ਇਹਦੇ ਲਈ ਅਸੀਂ ਸਾਰੇ ਮਿਲ ਕੇ ਮਿਹਨਤ ਕਰਾਂਗੇ ਔਰ ਆਮ ਪਾਰਟੀ ਦਾ ਝੰਡਾ ਉੱਚਾ ਕਰਾਂਗੇ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਪੰਜਾਬ ਲਈ ਕੰਮ ਕਰਾਂਗੇ ਲੋਕ ਸਭਾ ਚੋਣਾਂ ਕੀ ਸਮਝਦੇ ਹੋਗੇ ਕਿ ਇੱਕ ਪਾਸੇ ਬੀਜੇਪੀ ਕਾਲੀ ਨਾਲ ਦਾ ਗੱਠ ਗੱਠ ਜੋੜ ਵੀ ਸਾਹਮਣੇ ਆ ਰਿਹਾ ਹੈ ਜੀ ਸੋ ਦੇਖੋ ਇਹ ਤਾਂ ਹੁੰਦਾ ਹੀ ਹੈ ਜੀ ਜਦੋਂ ਇਲੈਕਸ਼ਨ ਹੁੰਦੀ ਆ ਨਾ ਜੀ ਉਦੋਂ ਗੱਠ ਜੋੜ ਹੁੰਦੇ ਵੀ ਨੇ ਗੱਟ ਜੋ ਟੁੱਟਦੇ ਵੀ ਨੇ ਪਰ ਜਿਹੜਾ ਸਭ ਤੋਂ ਵੱਡੀ ਗੱਲ ਇਹ ਹੈ ਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ ਤੁਸੀਂ ਲੋਕਾਂ ਲਈ ਕਮਿਟਮੈਂਟ ਨਾਲ ਕੰਮ ਕਰੋ ਲੋਕਾਂ ਦੇ ਤੁਸੀਂ ਸਹਾਰਾ ਬਣੋ ਔਰ ਲੋਕਾਂ ਨੂੰ ਜਿਹੜੀ ਤਕਲੀਫ ਆ ਉਹਨੂੰ ਆਪਣੀ ਤਕਲੀਫ ਸਮਝੋ ਇਹ ਫੈਸਲਾ ਲੋਕਾਂ ਨੇ ਕਰਨਾ ਹੈ ਜੀ ਨੀਚੋ ਉੱਚ ਕਰੇ ਮੇਰਾ ਗੋਬਿੰਦ ਕਿਤੇ ਤੇ ਕਿਨੂੰ ਭਾਗ ਲਾਉਣੇ ਨੇ ਇਹ ਸੱਚੇ ਪਾਤਸ਼ਾਹ ਜਾਣਦਾ ਜੀ ਅਸੀਂ ਸਾਰੇ ਕੋਸ਼ਿਸ਼ ਕਰ ਰਹੇ ਹਾਂ ਮਿਹਨਤ ਕਰ ਰਹੇ ਹਾਂ ਸੱਚੇ ਪਾਤਸ਼ਾਹ ਜਰੂਰ ਫਲਵਾ ਤੁਹਾਡੇ ਵੱਲੋਂ ਪੂਰੀ ਤਿਆਰੀ ਜੀ ਬਿਲਕੁਲ ਪੂਰੀ ਤਿਆਰੀ ਹੈ ਨਾਬੇ ਦੇ ਡਿਵੈਲਪਮੈਂਟ ਵਾਸਤੇ ਕੀ ਲੈ ਕੇ ਆਦੇ ਨਾਬੇ ਦੇ ਡਿਵੈਲਪਮੈਂਟ ਵਾਸਤੇ ਜੀ ਇੱਕ ਤਾਂ ਸੀਵਰੇਜ ਦਾ ਪ੍ਰੋਜੈਕਟ ਜਿਹੜਾ ਜੀ ਔਰ ਐਸਟੀਪੀ ਜਿਹੜਾ ਹੈ ਗੰਦੇ ਪਾਣੀ ਦਾ ਉਹ ਸਟਾਰਟ ਕਰਨਾ ਹੈ ਇਸ ਸਾਲ ਇਸ ਤੋਂ ਇਲਾਵਾ ਅਸੀਂ ਜਿਹੜਾ ਨਾਬੇ ਨੂੰ ਇੱਕ ਇੰਡੋਰ ਆਡੀਟੋਰੀਅਮ ਸਟੇਡੀਅਮ ਜਿਹੜਾ ਜੀ ਆਡੀਟੋਰੀਅਮ ਜਿਹੜਾ ਉਹਦੀ ਪ੍ਰੋਪੋਜ਼ਲ ਅਸੀਂ ਬਣਾ ਕੇ ਭੇਜੀ ਹੋਈ ਹੈ ਕੋਸ਼ਿਸ਼ ਕਰਾਂਗੇ ਕਿ ਇਸ ਸਾਲ ਉਸ ਦਾ ਆਗਾਜ਼ ਹੋ ਸਕੇ ਇਸ ਤੋਂ ਇਲਾਵਾ ਨਾਬੇ ਨੂੰ ਹੋਰ ਅੱਛੇ ਤਰੀਕੇ ਨਾਲ ਸਾਫ ਸਫਾਈ ਕੀਤੀ ਜਾਵੇ ਨਾਬੇ ਦੀਆਂ ਸਟਰੀਟ ਲਾਈਟਾਂ ਨਾਬੇ ਦੀਆਂ ਗਲੀਆਂ ਨਾਬੇ ਦੀਆਂ ਸੜਕਾਂ ਸਾਰੀਆਂ ਸਾਫ ਸੁਥਰੀਆਂ ਹੋਣ ਔਰ ਜਿੰਨੇ ਇੱਥੇ ادارے ਨੇ ਚਾਹੇ ਉਹ ਧਾਰਮਿਕ ادارے ਨੇ ਚਾਹੇ ਸਿੱਖਿਆ ادارے ਨੇ ਚਾਹੇ ਉਹ ਹਸਪੀਟਲ ਹੈ ਸਾਰਿਆਂ ਨੂੰ ਸਾਫ ਸੁਥਰਾ ਰੱਖੀ ਔਰ ਨਾਬਾ ਇੱਕ ਵੱਖਰਾ ਸ਼ਹਿਰ ਨਜ਼ਰ ਆਵੇਗੀ ਸੋ ਇਹ ਕੋਸ਼ਿਸ਼ ਜਿਹੜੀ ਹੈ ਸੱਚ ਕਰਾਂਗੇ ਅੱਜ ਨਵੇਂ ਸਾਲ ਦੇ ਮੌਕੇ ਤੇ 25ਵੇਂ ਅਖੰਡ ਸਾਹਿਬ ਦੇ ਭੋਗ ਪਾਏਗੇ ਨੇ ਜੋ ਕਿ ਬਹੁਤ ਹੀ ਖੁਸ਼ੀਆਂ ਦਾ ਦਿਨ ਹੈ ਤੇ ਸਾਰਿਆਂ ਨੂੰ ਮੈਂ ਸਾਰੇ ਨਾਭਾ ਨਿਵਾਸੀ ਨੂੰ ਮੁਬਾਰਕਵਾਦ ਦਿੰਨੀ ਆਂ ਔਰ ਸਾਰੀ ਨਗਰ ਕੌਂਸਲ ਟੀਮ ਤੇ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੀ ਆਂ ਕਿ ਅੱਜ ਮੈਂ ਇਸ ਮੌਕੇ ਤੇ ਮਤਲਬ ਇਹ ਮਿਹਰ ਮੈਨੂੰ ਬਖਸ਼ੀ ਹੈ ਕਿ ਅੱਜ 25ਵੇਂ ਅਖੰਡ ਪਾਠ ਦੇ ਭੋਗ ਤੇ ਅਸੀਂ ਇੱਥੇ ਮੌਜੂਦ ਆਂ ਸਾਰੀ ਨਗਰ ਕੌਂਸਲ ਟੀਮ ਜਿਹੜੀ ਹੈਗੀ ਐ ਤੇ ਸਾਰੇ ਐਸ.ਡੀ.ਐਮ. ਸਾਹਿਬ ਸਾਰੇ ਬਹੁਤ ਹੀ ਵਧਾਈ ਦੇ ਪਾਤਰ ਨੇ ਤੇ ਪਰਮਾਤਮਾ ਸਭ ਨੂੰ ਚੰਗੀ ਸਜਬੂਦੀ ਦੇਵੇ ਚੰਗੀ ਸਿਹਤਦਾਨ ਕਰੇ ਤੇ ਬਾਕੀ ਹੋਰ ਜੇ ਕੋਈ ਸ਼ਮਾ ਯਾਚਨਾ ਜੇ ਕੋਈ ਪੁੱਲਛਕ ਹੋਗੀ ਹੋਵੇ ਤਾਂ ਮਾਫੀ ਜਿਵੇਂ ਅੱਗੇ ਕੰਮ ਕਰਦੇ ਆਂ ਕੋਸ਼ਿਸ਼ ਹੈ ਕਿ ਨਵੇਂ ਸਾਲ ਵਿੱਚ ਆਉਂਦੇ ਸਾਰ ਇਸ ਤੋਂ ਵੀ ਵਧੀਆ ਕੰਮ ਕਰਕੇ ਦਿਖਾਵਾਂਗੇ ਨਾ ਬੰਦ ਜਿਹੜੇ-ਜਿਹੜੇ ਵਿਕਾਸ ਕਾਰਜ ਜਿਹੜੇ ਮੇਨ ਅਹਿਮ ਨੇ ਹੋਰ ਬਣਾਲੇ ਨੇ ਤੁਸੀਂ ਅੱਗੇ ਮਤੇ ਪਾਸ ਕਰਕੇ ਜਿਹੜੀ ਲੋਕਾਂ ਨੂੰ ਰਾਹਤ ਮਿਲੇਗੀ ਦੇਖੋ ਜੀ ਨਵਾਂ ਕੂੜਾ ਮੁਕਤ ਕਰ ਦਿੱਤਾ ਹੈ ਕਿਉਂਕਿ ਪਹਿਲਾਂ ਐਮਐਲਏ ਸਾਹਿਬ ਹੀ ਬਹੁਤ ਲੋਕ ਵੀਡੀਓਜ਼ ਪਾਉਂਦੇ ਹੁੰਦੇ ਸੀਗੇ ਕਿ ਹਰ ਇੱਕ ਜਗ੍ਹਾ ਤੇ ਢੇਰ ਪਏ ਹੁੰਦੇ ਸੀ ਉਹ ਸਾਰੇ ਨਾਪਾ ਨਿਵਾਸੀ ਗਵਾਹ ਨੇ ਕਿ ਨਾਪਾ ਨੂੰ ਕੂੜਾ ਮੁਕਤ ਕਰ ਦਿੱਤਾ ਗਿਆ ਹੈ ਬਾਕੀ ਇੱਕ ਸਵੱਛ ਪਾਣੀ ਦੀ ਸਮੱਸਿਆ ਹੈ ਜਿਹੜੀ ਉਹ ਕਿ ਹੁਣ ਜੋ ਬਹੁਤ ਹੀ ਜਲਦੀ ਦੂਰ ਹੋ ਜਾਵੇਗੀ ਬਾਕੀ ਸਾਰੇ ਸੜਕਾਂ ਵੀ ਬਣਦੀਆਂ ਨੇ ਤੇ ਬਹੁਤ ਹੀ ਚੰਗਾ ਵਿਕਾਸ ਸਾਡੀ ਤਰਫ ਤੋਂ ਹੋ ਰਿਹਾ ਪਰ ਇੱਕ ਸਾਲ ਬਹੁਤ ਘੱਟ ਹੁੰਦਾ 1.5 ਸਾਲ ਬਹੁਤ ਘੱਟ ਹੁੰਦਾ ਤੇ ਆਉਣ ਵਾਲੇ ਅੱਗੇ ਟਾਈਮ ਵਿੱਚ ਤੁਹਾਨੂੰ ਹੋਰ ਵੀ ਤਰੱਕੀ ਦੀ راہਾਂ ਤੇ ਨਾਬਾਂ ਨੂੰ ਲੈ ਕੇ ਜਾਵਾਂਗੇ ਅੱਜ ਨਵਾਂ ਸਾਲ ਹੈਗਾ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਸਮੁੱਚੇ ਦੇਸ਼ ਵਾਸੀਆਂ ਨੂੰ ਵਿਸ਼ੇਸ਼ ਕਰਕੇ ਪੰਜਾਬ ਵਾਸੀਆਂ ਨੂੰ ਚਾਹੇ ਉਹ ਦੇਸ਼ ਵਿਦੇਸ਼ ਜਿੱਥੇ ਵੀ ਰਹਿੰਦੇ ਨੇ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੋਇਆ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਹਰ ਕੋ ਜਿਹੜਾ ਨਵਾਂ ਸਾਲਾ ਖੁਸ਼ੀਆਂ ਭਰਿਆ ਹੋਵੇ ਅੱਜ ਨਗਰ ਕੌਂਸਲ ਦੇ ਵਿੱਚ ਹੀ ਨਵੇਂ ਸਾਲ ਦੀ ਸਰੂਆਤੇ ਅਖੰਡ ਪਾਰਸਾ ਦੇ ਭੋਗ ਪਾਏ ਜਾ ਰਹੇ ਨੇ ਮੈਂ ਵੀ ਇੱਥੇ ਪਹੁੰਚਿਆ ਸਮੁੱਚੀ ਸੰਗਤ ਵੱਲੋਂ ਸਮੁੱਚੇ ਮੁਲਾਜ਼ਮਾਂ ਵੱਲੋਂ ਬਹੁਤ ਖੁਸ਼ੀ ਦੀ ਗੱਲ ਆ ਤੇ ਸਮੁੱਚੇ ਰੂਪ ਦੇ ਵਿੱਚ ਅਰਦਾਸ ਹੋ ਰਹੀ ਆ ਕਿ ਪ੍ਰਮਾਤਮਾ ਸਮੁੱਚੀ ਭਲਾਈ ਸਮੁੱਚੀ ਸੰਗਤ ਨੂੰ ਸਮੁੱਚੇ ਦੇਸ਼ ਵਾਸੀਆਂ ਨੂੰ ਜਿੱਥੇ ਇੱਥੇ ਵੀ ਦੇਸ਼ ਵਿਦੇਸ਼ ਦੇ ਵਿੱਚ ਲੋਕ ਵਸਦੇ ਨੇ ਸਾਰਿਆਂ ਨੂੰ 50 ਸਾਲ ਦੀ ਬਹੁਤ-ਬਹੁਤ ਮੁਬਾਰਕ